ਰਾਹਾ ਬੇਕੇ 105 ਇੰਜੀਨੀਅਰ ਰਜਮੈਂਟ ਵੱਲੋਂ ਸਾਫ ਕਾਸ ਸੈਨਕਾਂ ਦੀ ਭਲਾਈ ਵਾਸਤੇ ਇੱਕ ਐਨਓਕੇ ਨੈਕਸਟ ਆਫ ਕਿਨ ਰੈਲੀ ਦਾ ਆਯੋਜਨ ਕੀਤਾ ਗਿਆ ਇਸ ਵਿੱਚ ਜਿੱਥੇ ਹਾਜ਼ਰਨ ਮੈਂਬਰਾਂ ਨੂੰ ਵੱਖ-ਵੱਖ ਭਲਾਈ ਸਕੀਮਾਂ ਬਾਰੇ ਜਾਣਕਾਰੀ ਦਿੱਤੀ ਗਈ ਉੱਥੇ ਹੀ ਦੇਸ਼ ਦੇ ਲਈ ਆਪਣੀ ਜ਼ਿੰਦਗੀ ਦਾ ਬਲਦਾਨ ਕਰਨ ਵਾਲੇ ਜਵਾਨਾਂ ਨੂੰ ਉਹਨਾਂ ਦੇ ਪਰਿਵਾਰਾਂ ਨੂੰ ਬਲੈਂਕਟ ਦੇ ਕੇ ਸਨਮਾਨਿਤ ਕੀਤਾ ਗਿਆ ਇਸ ਮੌਕੇ ਕੈਪਟਨ ਕੀਮਾ ਸਿੰਘ ਚਰਨਜੀਤ ਸਿੰਘ ਸੂਬੇਦਾਰ ਰਵੀ ਸਿੰਘ ਹਵਲਦਾਰ ਨਿਸ਼ਾਨ ਸਿੰਘ ਹਵਲਦਾਰ ਸੰਤੋਖ ਸਿੰਘ ਨੈib ਸੂਬੇਦਾਰ ਵਿਕਰਮਜੀਤ ਸਿੰਘ ਸੁਖਵਿੰਦਰ ਸਿੰਘ ਗੁਰਮਖ ਸਿੰਘ ਅਤੇ ਰਾਜ ਸਿੰਘ ਨੇ ਵਿਸ਼ੇਸ਼ ਤੌਰ ਤੇ ਸਮੂਲਿਤ ਕੀਤੀ ਇਸ ਮੌਕੇ ਹਾਜ਼ਰ ਮੈਂਬਰਾਂ ਨੂੰ ਸੰਬੋਧਨ ਕਰਦੇ ਹੋਏ ਕੈਪਟਨ ਕੀਮਾ ਸਿੰਘ ਨੇ ਦੱਸਿਆ ਕਿ ਇਸ ਮੀਟਿੰਗ ਦਾ ਮੁੱਖ ਮਕਸਦ ਸਾਬ ਸ਼ਹੀਦਾਂ ਜਵਾਨਾਂ ਦੇ ਪਰਿਵਾਰਾਂ ਨੂੰ ਸਨਮਾਨ ਦੇਣਾ ਹੈ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਸਿਰੇ ਲਖੇ ਲਾਈ ਹੈ ਇਸ ਮੌਕੇ ਉਹਨਾਂ ਨੇ ਡੀਐਸਪੀ ਡਿਫੈਂਸ ਸੈਲਰੀ ਪੈਕੇਜ ਬਾਰੇ ਵੀ ਜਾਣਕਾਰੀ ਦਿੱਤੀ ਇਸ ਤੋਂ ਇਲਾਵਾ ਈਸੀਐਚ ਐਚਐਸ ਐਕਸ ਸਰਵਿਸਮੈਨ ਹੈਲਥ ਸਕੀਮਸ ਨੇ ਜੋ ਉਹਨਾਂ ਬਾਰੇ ਵੀ ਭਰਪੂਰ ਜਾਣਕਾਰੀ ਦਿੱਤੀ ਕਿ ਇਸ ਤੋਂ ਇਲਾਵਾ ਜੋ ਪੈਨਸ਼ਨ ਰਿਲੇਟਡ ਪ੍ਰੋਬਲਮਸ ਹਨ ਸਾਬਕਾ ਸਨਕਾਨੀਆਂ ਪੈਨਸ਼ਨੇਟਰ ਪ੍ਰੋਬਲਮਸ ਨੇ ਉਹਨਾਂ ਬਾਰੇ ਵੀ ਜਾਣਕਾਰੀ ਦਿੱਤੀ ਗਈ ਇਸ ਤੋਂ ਇਲਾਵਾ ਏਜੀਆਈ ਆਰਮੀ ਗਰੁੱਪ ਇੰਸ਼ੋਰੈਂਸ ਜੋ ਪਹਿਲਾਂ 2 ਲੱਖ ਰੁਪਏ ਸੀ ਉਸ ਨੂੰ ਵਧਾ ਕੇ 5 ਲੱਖ ਰੁਪਏ ਕਰ ਦਿੱਤਾ ਗਿਆ ਇਸ ਬਾਰੇ ਵੀ ਸਾਬਕਾ ਸੈਨਿਕਾਂ ਦੇ ਪਰਿਵਾਰਾਂ ਨੂੰ ਜਾਣਕਾਰੀ ਦਿੱਤੀ ਗਈ ਇਸ ਮੌਕੇ ਬੋਲਦਿਆਂ ਕੈਪਟਨ ਕੀਮਾ ਸਿੰਘ ਨੇ ਦੱਸਿਆ ਕਿ ਕੇਂਦਰ ਸਰਕਾਰ ਨੂੰ 1 ਰੈਂਕ 1 ਪੈਨਸ਼ਨ OROP ਨੂੰ ਜੋ ਕਿ ਅਧੂਰੇ ਰੂਪ ਵਿੱਚ ਲਾਗੂ ਕੀਤੀ ਗਈ ਹੈ ਉਸ ਨੂੰ ਪੂਰਨ ਰੂਪ ਵਿੱਚ ਲਾਗੂ ਕਰਨ ਦੀ ਅਪੀਲ ਕੀਤੀ ਇਸ ਮੌਕੇ ਬੋਲਦਿਆਂ ਉਹਨਾਂ ਕਿਹਾ ਕਿ ਅਗਨੀਵੀਰ ਯੋਜਨਾ ਨੂੰ ਤੁਰੰਤ ਪ੍ਰਭਾਵ ਦੇ ਨਾਲ ਬੰਦ ਕਰਨਾ ਚਾਹੀਦਾ ਹੈ ਕਿਉਂਕਿ ਸੈਨਿਕ ਦੇਸ਼ ਦਾ ਸਰਮਾਇਆ ਹੁੰਦੇ ਨੇ ਉਹਨਾਂ ਨੂੰ ਉਹ ਸਾਰੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ ਜੋ ਸੇਵਾ ਕਰਦੇ ਸੈਨਿਕਾਂ ਨੂੰ ਮਿਲਣੀਆਂ ਚਾਹੀਦੀਆਂ ਨੇ ਅਗਨੀ ਵੀਰ ਯੋਜਨਾ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਹੈ ਇਸ ਕਰਕੇ ਅਗਨੀ ਵੀਰ ਯੋਜਨਾ ਨੂੰ ਤੁਰੰਤ ਪ੍ਰਭਾਵ ਦੇ ਨਾਲ ਸਰਕਾਰ ਨੂੰ ਬੰਦ ਕਰ ਦੇਣਾ ਚਾਹੀਦਾ ਹੈ ਆਓ ਦੇਖਦੇ ਹਾਂ ਇਸ ਪ੍ਰੋਗਰਾਮ ਦੀਆਂ ਕੁਝ ਝਲਕੀਆਂ ਕੋਲੇ ਪਤਾ ਨਹੀਂ ਗਈਦਾ ਦੋੜਾ ਜਦੋਂ ਇੱਕ ਵਾਰੀ ਪੈਨਸ਼ਨ ਰੋਟੀ ਜਾਂਦੀ ਹੈ ਨਾ ਐਨਕਮ ਤੱਕ ਕੋਈ ਸੋਰਸ ਨਹੀਂ ਹੁੰਦਾ ਕਮਾਈ ਦਾ ਤਾਂ ਉਹ ਜਿਹੜਾ ਪਰਵਾਰ ਦਾ ਨਰਮਾ ਕਰਨਾ ਬੜਾ ਉੱਤਮ ਹੁੰਦਾ ਇਸ ਕਰਕੇ ਮੇਰੀ ਆਤਮਾ ਨੇ ਇਹ ਬਿਲਤੀ ਹੈ ਕਿ ਸਾਰੇ ਵੱਧ ਤੋਂ ਵੱਧ ਹਾਣੋ ਕਿ ਅਸੀਂ ਕਮੇਟੀ ਹੀ ਤੁਹਾਡੇ ਵਾਸਤੇ ਬਣਾਈ ਹੈ ਹੋਰ ਅਸੀਂ ਕੋਈ ਦੂਸਰਾ ਕੰਮ ਨਹੀਂ ਕਰਦੇ ਜੇ ਨਾਲ ਉਹ ਨਹੀਂ ਅਸੀਂ ਤਾਂ ਅਸੀਂ ਤੁਹਾਨੂੰ ਖੁਸ਼ੀ ਵਿੱਚ ਸ਼ਾਮਲ ਕਰਨਾ ਚਾਹੁੰਦੇ ਹਾਂ ਠੀਕ ਹੈ ਜਿਹੜਾ ਵੀ ਆਸਾ ਕਰੇ ਉਹਦੋਂ ਦਿਨ ਬੁੱਲ ਜਾਂਦੇ ਨੇ ਪਰਮੀ ਦੇ ਵਿੱਚ ਇਸ ਕਰਕੇ ਬਲਤਵਾਤ ਹੋਣਾ ਹੁਣ ਦੇ ਛੋਟੇ ਨੇ ਜਿਹੜੇ ਤਰੂਸ ਦੇ ਪ੍ਰਭਾਵ ਨੇ ਉਹਨਾਂ ਨੇ ਜਾਣ ਵੀ ਜਤੋਂ ਹੁੰਦਾ ਸਭ ਨੂੰ ਵੀ ਫਿਕਰ ਹੁੰਦਾ ਠੀਕ ਹੈ ਜੀ ਇਹ ਨਹੀਂ ਆ ਕਿ ਅਸੀਂ ਫਤਰੇ ਆ ਕੇ ਸਾਨੂੰ ਕੋਈ ਚਿੰਤਾ ਨਹੀਂ ਜਿਹੜੇ ਉਹਨਰ ਦੇ ਪ੍ਰਭਾਵ ਉਹਦੇ ਵਿੱਚ ਤੁਸੀਂ ਆਪਣਾ ਪੀਕੀ ਕਲੇਮ ਕਰ ਸਕਦੇ ਹੋ ਆਗਰ ਕਿਸੇ ਦੀ ਇਹ ਤੋਂ ਮੈਂ ਜਾਣਿਆ ਤਵੇਗਾ ਆਕ ਤੇ ਜੁਨੇ ਦੀ 에어ਪਲੇਨ ਆ ਉਹ ਬਕਾਣ ਹੋ ਗਿਆ ਮੈਂ ਖਤਮ ਹੋ ਗਿਆ ਤਾਂ ਗਵਰਨਮੈਂਟ ਜਾਂ ਬੈਂਕ ਤੋਂ ਮੈਨੂੰ 1 ਕਰੋੜ ਰੁਪਏ ਦੋਗੀ ਇਹਨੂੰ ਦੋਗੀ ਇਹਨੂੰ ਦੋਗੀ ਜਿਹੜਾ ਆਪਣਾ ਹਵਾਲਾ ਸਰਖਾਇਆ ਇਸੇ ਤਰ੍ਹਾਂ ਕੋ ਫੈਮਿਲੀ ਜੇ ਜਿਨ੍ਹਾਂ ਦੇ ਹੱਥ ਜਿਨ੍ਹਾਂ ਦੇ ਹਸਬੰਡ ਹੈ ਨਹੀਂ ਉਹਨਾਂ ਦਾ ਪੈਨਸ਼ਨ ਆ ਰਿਹਾ ਉਹ ਪੈਨਸ਼ਨ ਨੂੰ ਜਦੋਂ ਤੁਸੀਂ ਬੀਐਸਪੀ ਕਾਊਂਟ ਦੇ ਵਿੱਚ ਕਰਵਾਉਣਾ ਹੈ ਤਾਂ ਉੱਥੇ ਬਾਅਦ ਤੁਸੀਂ ਆਪਣਾ ਲਿਖਾਉਣਾ ਹੈ ਕੋਈ ਜ਼ਰੂਰੀ ਨਹੀਂ ਹੈ ਕਿ ਮੇਰੀ ਬੇਟੀ ਵੇਰੀ ਹੀ ਆ ਮੇਰੇ ਤਾਂ ਬੇਟਾ ਨਹੀਂ ਹੈ ਨਹੀਂ ਉਹ ਦਾ ਵੀ ਉਨਾ ਹੀ ਹੱਕ ਹੈ ਉਹ ਬੇਟੀ ਦਾ ਉਨਾ ਹੀ ਹੱਕ ਹੈ ਜਿੰਨਾ ਤੁਹਾਡੇ بیٹے ਦਾ ਹੱਕ ਹੈ ਇਹ ਚੀਜ਼ਾਂ ਦਾ ਤੁਸੀਂ ਮੇਰ ਕੋ ਧਿਆਨ ਰੱਖਣਾ ਇਤਜਾਰ ਇਹ ਕਰਨੀ ਹੈ ਜੋ ਮੈਂ ਬੋਲ ਰਿਹਾ ਹਾਂ ਉਹ ਤੁਸੀ ਕਰਨੀ ਹੈ ਕਿਸੇ ਵੀ ਫੈਮਿਲੀ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਮੰਨ ਲਓ ਗੋਡੀ ਤੰਤੰਗਾ ਕਿਉਂਕਿ ਸਾਡੇ ਬੱਚੇ ਛੋਟੇ ਨੇ ਦੁਨੀਆ ਬਹੁਤ ਅਜਕਲ ਜ਼ਾਲਮ ਹੈ ਕਿਸੇ ਨੂੰ ਦੇਖ ਕੇ ਕੋਈ ਨਹੀਂ ਦਰਦਾ ਉਹਦੀ ਤੁਸੀਂ ਜੇਵੇਂ HDFC ਹੋ ਗਿਆ ICICI ਹੋ ਗਿਆ ਇਹ ਸਾਰੀਆਂ ਬੈਂਕਾਂ ਦੇ ਵਿੱਚ ਵੀ ਤੁਸੀਂ ਆਪਣਾ account ਖਲਾ ਸਕਦੇ ਹੋ ਇਹ ਮਾਲੀਆਂ ਹੈ ਇਹਨਾਂ ਵਿੱਚ ਵੀ ਤੁਸੀਂ ਖਰਾਸ ਕਰਦੇ ਹੋ ਲੇਕਰ ਉਸ account ਨੂੰ ਜੇ ਤੁਸੀਂ ਭਾਉਣਾ ਹੈ